ਸਤਿ ਸ਼੍ਰੀ ਅਕਾਲ ਜੀ। ਇੱਕ ਪਹਿਲਵਾਨ ਨਾਲ ਮੇਰੇ ਵਿਆਹ ਦੀ ਪਹਿਲੀ ਰਾਤ ਸੀ। ਉਹ 7 ਫੁੱਟ ਦਾ ਉੱਚਾ ਲੰਮਾ 45 ਸਾਲ ਦਾ ਪਹਿਲਵਾਨ ਸੀ ਤੇ ਮੈਂ 18 ਸਾਲ ਦੀ ਪਤਲੀ ਨਾਜ਼ੁਕ ਕੁੜੀ ਸੀ। ਵਿਆਹ ਦੀ ਰਾਤ ਉਸਨੇ ਦੁੱਧ ਦਾ ਡੋਲਣਾ ਪੀਤਾ ਤੇ ਮੁੱਛਾਂ ਸਾਫ਼ ਕੀਤੀਆਂ ਤੇ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਮੈਨੂੰ ਘੁੱਟ ਲਿਆ। ਮੇਰੀਆਂ ਚੀਕਾਂ ਦਾ ਉਸ ਉੱਪਰ ਕੋਈ ਅਸਰ ਨਹੀਂ ਹੋ ਰਿਹਾ ਸੀ ਤੇ ਉਹ ਸਾਰੀ ਰਾਤ ਆਪਣਾ ਮੈਂ ਦੁਲਹਨ ਬਣ ਕੇ ਬੈਠੀ ਸੀ, ਪਰ ਮੇਰੇ ਚਿਹਰੇ 'ਤੇ ਕੋਈ ਖੁਸ਼ੀ ਤੇ ਤਾਜ਼ਗੀ ਨਹੀਂ ਸੀ।
ਮੇਰੇ।
ਵਿਆਹ ਲਈ ਦਿਲ ਵਿੱਚ ਕੋਈ ਉਤਸ਼ਾਹ ਨਹੀਂ ਸੀ। ਮੈਂ ਕਮਰੇ ਵਿੱਚ ਇਕੱਲੀ ਬੈਠੀ ਸੀ। ਮੈਂ ਆਪਣੇ ਸਾਹਮਣੇ ਲੱਗੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਿਆ। ਲਾਲ ਰੰਗ ਦੇ ਦੁਲਹਨ ਦੇ ਪਹਿਰਾਵੇ ਵਿੱਚ ਮੇਰਾ ਪਤਲਾ ਸੁੰਦਰ ਰੂਪ ਤੇ ਨਾਜ਼ੁਕ ਸਰੀਰ 7 ਫੁੱਟ ਤੋਂ ਵੱਧ ਕੱਦ ਵਾਲੇ ਉਸ ਲੰਮੇ ਮੋਟੇ ਬਦਸੂਰਤ ਪਹਿਲਵਾਨ ਦੇ ਮੁਕਾਬਲੇ ਕੁਝ ਨਹੀਂ ਸੀ, ਪਰ ਮੇਰੀ ਬੇਵੱਸੀ ਦੀ ਹੱਦ ਸੀ। ਮੈਂ ਉਸ ਦੀ ਦੁਲਹਨ ਸੀ। ਸਿਰਫ ਇੱਕ ਦਿਨ ਵਿੱਚ ਸਭ ਕੁਝ ਬਦਲ ਗਿਆ ਸੀ। ਮੇਰੀ ਖੁਸ਼ਹਾਲ ਜ਼ਿੰਦਗੀ ਨਰਕ ਵਿੱਚ ਚਲੀ ਗਈ ਸੀ। ਮੈਂ ਅਜੇ ਜਵਾਨੀ ਦੇ ਦਹਿਲੀਜ਼ 'ਤੇ ਪੈਰ ਹੀ ਰੱਖਿਆ ਸੀ ਕਿ ਉਸ ਜ਼ਾਲਮ ਵਹਿਸ਼ੀਏ ਦੀ ਨਜ਼ਰ ਮੇਰੇ 'ਤੇ ਪੈ ਗਈ। ਉਸਨੇ ਮੇਰੀ ਜ਼ਿੰਦਗੀ ਨੂੰ ਨਰਕ ਤੋਂ ਬਦਤਰ ਬਣਾ ਦਿੱਤਾ। ਮੇਰੀ ਅਜੇ ਉਮਰ ਹੀ ਕਿੰਨੀ ਸੀ? ਮੈਂ ਹਜੇ 18ਵੇਂ ਸਾਲ ਵਿੱਚ ਪੈਰ ਰੱਖਿਆ ਸੀ। ਪਾਪਾ ਜਿਉਂਦੇ ਨਹੀਂ ਸੀ। ਘਰ ਵਿੱਚ ਅਸੀਂ ਤਿੰਨ ਭੈਣਾਂ ਸੀ। ਮੇਰਾ ਇੱਕ ਭਰਾ ਸੀ ਤੇ ਮੇਰੀ ਮਾਂ ਸੀ। ਤੇ ਮੇਰੀਆਂ ਤਿੰਨੇ ਭੈਣਾਂ ਤੋਂ ਮੈਂ ਸਭ ਤੋਂ ਛੋਟੀ ਸੀ। ਮੇਰੀਆਂ ਦੋਵੇਂ ਭੈਣਾਂ ਮੇਰੇ ਨਾਲੋਂ ਵੱਡੀਆਂ ਸਨ ਤੇ ਵਿਆਹ ਵਾਲੀ ਉਮਰ ਵਿੱਚ ਸਨ। ਮੇਰੇ ਭਰਾ ਦਾ ਨਾਂ ਜੀਤਾ ਸੀ। ਉਹ ਇਲਾਕੇ ਦਾ ਤਕੜਾ ਪਹਿਲਵਾਨ ਸੀ। ਅਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਮੇਰਾ ਭਰਾ ਆਪਣੀ ਪਹਿਲਵਾਨੀ ਦਾ ਮੈਚ ਦੇਖਣ ਲਈ ਹਜ਼ਾਰਾਂ ਦੀ ਭੀੜ ਇਕੱਠੀ ਸੀ, ਜਿੱਥੇ ਹਰ ਕੋਈ ਆਪਣੇ ਚਹੇਤੇ ਪਹਿਲਵਾਨ ਦੇ ਨਾਅਰੇ ਲਗਾ ਰਿਹਾ ਸੀ। ਮੈਂ ਵੀ ਆਪਣੇ ਦੋਸਤਾਂ ਨਾਲ ਜੀਤੇ ਭਰਾ ਦੇ ਨਾਅਰੇ ਲਾਉਣ ਲੱਗੀ। ਮੈਂ ਘਰ ਵਿੱਚ ਸਭ ਤੋਂ ਛੋਟੀ ਸੀ, ਇਸ ਲਈ ਸਾਰਿਆਂ ਦੀ ਪਿਆਰੀ ਸੀ ਤੇ ਸਭ ਤੋਂ ਵੱਧ ਆਪਣੇ ਭਰਾ ਦੀ ਹੀ ਜਾਨ ਸੀ। ਉਹ ਮੈਨੂੰ ਪਿਆਰ ਨਾਲ ਰਾਣੀ ਕਹਿ ਕੇ ਬੁਲਾਉਂਦਾ ਸੀ। ਉਹ ਮੈਨੂੰ ਨਹੀਂ ਪਤਾ ਸੀ ਕਿ ਮੈਂ ਕਿਸੇ ਪਹਿਲਵਾਨ ਦੀ ਹਵਸ ਭਰੀਆਂ ਨਜ਼ਰਾਂ ਨੂੰ ਪਸੰਦ ਆ ਜਾਵਾਂਗੀ। ਮੇਰੀ ਜ਼ਿੰਦਗੀ ਦੀ ਕਹਾਣੀ ਤੁਹਾਡੀਆਂ ਅੱਖਾਂ ਨੂੰ ਵੀ ਰਵਾ ਸਕਦੀ ਹੈ। ਰਾਜਸਥਾਨ ਦੇ ਭਰਤਪੁਰੇ ਜ਼ਿਲ੍ਹੇ ਦੇ ਇੱਕ ਪਿੰਡ ਹੈ, ਜਿਸ ਦਾ ਨਾਂ ਸੁਣਨ ਤੇ ਹੀ ਇੱਥੋਂ ਦੇ ਪਹਿਲਵਾਨਾਂ ਇੱਕ ਤੇ ਇੱਕ ਕਰਕੇ ਦਿਮਾਗ ਵਿੱਚ ਘੁੰਮਣ ਲੱਗਦੇ ਹਨ। ਭਰਤਪੁਰ ਜ਼ਿਲ੍ਹੇ ਨੂੰ ਪਹਿਲਵਾਨਾਂ ਦੇ ਸ਼ਹਿਰ ਵਜੋਂ ਵੀ ਜਾਣਿਆ ਜਾਂਦਾ ਹੈ। ਜਦੋਂ ਕਦੇ ਵੀ ਲੋਕ ਕੁਸ਼ਤੀ ਦਾ ਨਾਮ ਸੁਣਦੇ ਹਨ ਤਾਂ ਉਹਨਾਂ ਦੇ ਦਿਮਾਗ ਵਿੱਚ ਇੱਕ ਹੀ ਨਾਮ ਆਉਂਦੇ ਸੀ। ਇੱਕ ਨਾਮ ਜੀਤਾ ਪਹਿਲਵਾਨ, ਅਰਥਾਤ ਮੇਰਾ ਭਰਾ, ਤੇ ਦੂਜੇ ਦਾ ਨਾਮ ਪਾਲਾ ਪਹਿਲਵਾਨ, ਜੋ ਪਹਿਲਵਾਨਾਂ ਦੇ ਪਰਿਵਾਰ ਨਾਲ ਸੰਬੰਧਿਤ ਸੀ। ਪਾਲਾ ਪਹਿਲਵਾਨ ਭਰਤਪੁਰੇ ਦੇ ਜ਼ਿਲ੍ਹੇ ਦੇ ਇੱਕ ਪਿੰਡ ਨਾਲ ਸੰਬੰਧਿਤ ਸੀ। 18 ਸਾਲ ਦੀ ਉਮਰ ਵਿੱਚ ਉਸਨੇ ਭਰਤਪੁਰੇ ਜ਼ਿਲ੍ਹੇ ਦੇ ਪ੍ਰਸਿੱਧ ਪਹਿਲਵਾਨਾਂ ਨੂੰ ਹਰਾ ਕੇ ਆਪਣੀ ਜਿੱਤ ਦੀ ਸ਼ੁਰੂਆਤ ਕੀਤੀ ਸੀ। ਉਸ ਦਾ ਲੰਮਾ ਕੱਦ, ਗੂੜ੍ਹਾ ਰੰਗ ਤੇ ਮਜ਼ਬੂਤ ਸਰੀਰ ਸੀ।
ਪਾਲਾ ਪਹਿਲਵਾਨ ਭਾਰਤਪੁਰ ਜ਼ਿਲ੍ਹੇ ਦੇ ਸਾਰੇ ਪਹਿਲਵਾਨਾਂ ਦੇ ਦਿਲਾਂ 'ਤੇ ਰਾਜ ਕਰਦਾ ਸੀ। ਉਸ ਨੂੰ ਬਚਪਨ ਤੋਂ ਹੀ ਕੁਸ਼ਤੀ ਤੇ ਅਖਾੜੇ ਦਾ ਬਹੁਤ ਸ਼ੌਕ ਸੀ ਤੇ ਉਹ ਅਖਾੜੇ ਵਿੱਚ ਕਾਬੂ ਤੋਂ ਬਾਹਰ ਹੋ ਜਾਂਦਾ ਸੀ। ਅਖਾੜੇ ਦੀ ਮਿੱਟੀ ਨਾਲ ਆਪਣੇ ਆਪ ਨੂੰ ਲਿਬੇੜ ਲੈਂਦਾ ਸੀ। ਉਸ ਦਾ ਕੱਦ 5 ਫੁੱਟ 2 ਇੰਚ ਸੀ ਤੇ ਉਸ ਦਾ ਭਾਰ ਲਗਭਗ 150 ਕਿੱਲੋ ਸੀ। ਉਸ ਨੇ ਸਟੀਲ ਦਾ ਡੋਲਣਾ ਫੜਿਆ ਹੋਇਆ ਸੀ, ਜਿਸ ਵਿੱਚ 2 ਕਿੱਲੋ ਦੁੱਧ ਸੀ, ਤੇ ਚੱਕ ਕੇ ਉਸਨੇ ਆਪਣੇ ਮੂੰਹ ਨਾਲ ਲਾ ਲਿਆ ਤੇ ਦੋ ਘੁੱਟਾਂ ਵਿੱਚ ਹੀ ਸਾਰਾ ਦੁੱਧ ਪੀ ਗਿਆ। ਫਿਰ ਉਸਨੇ ਡੋਲਣਾ ਸੁੱਟਿਆ ਤੇ ਉਸਨੇ ਆਪਣੇ ਹੱਥਾਂ ਨਾਲ ਆਪਣੀਆਂ ਵੱਡੀਆਂ-ਵੱਡੀਆਂ ਮੁੱਛਾਂ 'ਤੇ ਲੱਗਿਆ ਦੁੱਧ ਸਾਫ਼ ਕੀਤਾ। ਉਸ ਆਦਮੀ ਨੇ ਆਪਣੇ ਤਕੜੇ ਸਰੀਰ ਅਤੇ ਮੋਟੇ ਪੇਟ 'ਤੇ ਬਹੁਤ ਮਾਣ ਸੀ। ਜੋ ਵੀ ਉਸਦੇ ਸਾਹਮਣੇ ਆਉਂਦਾ ਸੀ, ਉਹ ਉਸ ਦੀ ਬਹਾਦਰੀ ਤੇ ਦਲੇਰੀ ਦੀ ਤਾਰੀਫ਼ ਕਰਨ ਤੋਂ ਰੋਕ ਨਹੀਂ ਸਕਦਾ ਸੀ। ਇਹੀ ਕਾਰਨ ਹੈ, ਜਦੋਂ ਉਹ ਮੈਦਾਨ 'ਚ ਉਤਰਦਾ ਸੀ ਤਾਂ ਕੋਈ ਪਹਿਲਵਾਨ ਦੇ ਦਿਲ ਧੜਕਣੇ ਬੰਦ ਹੋ ਜਾਂਦੇ ਸਨ। ਕਮਜ਼ੋਰ ਅਤੇ ਨਵੇਂ ਆਏ ਪਹਿਲਵਾਨ ਪਾਲਾ ਪਹਿਲਵਾਨ ਦੀ ਸਿਹਤ ਦੇਖ ਕੇ ਹੀ ਹੌਸਲਾ ਹਾਰ ਜਾਂਦੇ ਸੀ। ਮੇਰਾ ਭਰਾ ਯਾਨੀ ਕਿ ਜੀਤਾ ਪਹਿਲਵਾਨ ਪਿਛਲੇ ਕਈ ਸਾਲਾਂ ਤੋਂ ਮੁਕਾਬਲਾ ਕਰਦਾ ਆ ਰਿਹਾ ਸੀ ਤੇ ਮੁਕਾਬਲਾ ਅਕਸਰ ਟੱਕਰ ਦਾ ਹੁੰਦਾ ਸੀ। ਪਹਿਲਵਾਨੀ ਅਤੇ ਖਾਣ-ਪੀਣ ਦੇ ਇਲਾਵਾ ਪਾਲਾ ਪਹਿਲਵਾਨ ਦਾ ਇੱਕ ਹੋਰ ਬਹੁਤ ਹੀ ਖਾਸ ਤੇ ਗੰਦਾ ਸ਼ੌਂਕ ਸੀ, ਜੋ ਉਸ ਨੂੰ ਹੋਰ ਪਹਿਲਵਾਨਾਂ ਨਾਲੋਂ ਵੱਖਰਾ ਬਣਾ ਦਿੰਦਾ ਸੀ। ਉਹ ਸ਼ੌਂਕ ਸੀ ਨੌਜਵਾਨ ਕੁੜੀਆਂ ਨਾਲ ਵਿਆਹ ਕਰਨਾ ਸੀ, ਕਿਉਂਕਿ ਪਾਲਾ ਪਹਿਲਵਾਨ ਨੂੰ ਸਿਰਫ ਮੁਟਿਆਰ ਹੀ ਪਸੰਦ ਸੀ, ਜਾਂ ਇਸ ਤਰ੍ਹਾਂ ਕਹਿ ਲਓ ਜਿਵੇਂ ਕਿ ਉਹ ਸੁੰਦਰ ਕੁੜੀਆਂ ਨੂੰ ਦੇਖਦਾ ਸੀ ਤਾਂ ਉਹ ਸਭ ਕੁਝ ਭੁੱਲ ਜਾਂਦਾ ਸੀ ਤੇ ਉਹ ਕਿਸੇ ਵੀ ਕੀਮਤ 'ਤੇ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾ ਲੈਂਦਾ ਸੀ। ਮੇਰਾ ਭਰਾ ਜੀਤਾ ਪਹਿਲਵਾਨ ਦੀ ਕੁਸ਼ਤੀ ਵਿੱਚ ਕਿਸੇ ਨਾਲੋਂ ਘੱਟ ਨਹੀਂ ਸੀ। ਪਾਲਾ ਪਹਿਲਵਾਨ ਅਕਸਰ ਆਪਣੇ ਮੁਕਾਬਲਿਆਂ ਦੇ ਪਹਿਲਵਾਨਾਂ ਨੂੰ ਲਲਕਾਰਦਾ ਸੀ। ਸ਼ਹਿਰ ਦੇ ਕੁਝ ਲੋਕ ਪਾਲਾ ਪਹਿਲਵਾਨ ਕੋਲ ਗਏ ਅਤੇ ਜੀਤਾ ਪਹਿਲਵਾਨ ਨਾਲ ਮੁਕਾਬਲਾ ਕਰਨ ਦੀ ਗੱਲ ਕਹੀ ਤਾਂ ਕਹਿਣ ਲੱਗੇ ਕਿ ਸਾਨੂੰ ਪਤਾ ਕਿ ਇਹ ਮੈਚ ਸਿਰਫ ਸਾਡਾ ਪਾਲਾ ਪਹਿਲਵਾਨ ਹੀ ਜਿੱਤੇਗਾ। ਆਪਣੀ ਉਸਤਤ ਦੇ ਹੰਕਾਰ ਵਿੱਚ ਪਾਲਾ ਪਹਿਲਵਾਨ ਨੇ ਭੁੱਲ ਗਿਆ ਤੇ ਇਸ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ। ਪਹਿਲਵਾਨ ਨੇ ਦੰਗਲ ਲਈ ਤਿਆਰ ਕਰਨ ਲਈ ਸੁਨੇਹਾ ਭੇਜਿਆ ਤੇ ਸ਼ਹਿਰ ਭਰ ਵਿੱਚ ਇਸ ਵੱਡੇ ਦੰਗਲ ਦਾ ਐਲਾਨ ਕੀਤਾ ਗਿਆ। ਦੂਜੇ ਪਾਸੇ ਭਰਾ ਨੇ ਸੰਦੇਸ਼ ਸੁਣਦੇ ਹੀ ਆਪਣੇ ਆਪ ਨੂੰ ਦੰਗਲ ਲਈ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਪਾਲਾ ਪਹਿਲਵਾਨ ਅਤੇ ਜੀਤਾ ਪਹਿਲਵਾਨ ਵਿਚਕਾਰ ਮੁਕਾਬਲਾ ਤੈਅ ਸੀ। ਇਹ ਮੈਚ 2 ਦਿਨਾਂ ਦਾ ਸੀ। ਇਸ ਮੁਕਾਬਲੇ ਦੀ ਇੱਕ ਬਹੁਤ ਵੱਡੀ ਅਤੇ ਅਜੀਬ ਪਰੰਪਰਾ ਇਹ ਸੀ ਕਿ ਜੇਤੂ ਵਿਅਕਤੀ, ਜੋ ਪਹਿਲਵਾਨ ਜਿੱਤਦਾ ਸੀ, ਉਹ ਪੈਸੇ ਨਹੀਂ ਮੰਗਦਾ ਸੀ, ਪਰ ਜੋ ਉਹ ਆਪਣੀ ਸ਼ਰਤ ਪੂਰੀ ਕਰਾ ਸਕਦਾ ਸੀ। ਪੂਰੇ ਸ਼ਹਿਰ ਵਿੱਚ ਦੰਗਲ ਦੇ ਪੋਸਟਰ ਲਗਵਾਏ ਗਏ। ਦੰਗਲ ਦੀਆਂ ਟਿਕਟਾਂ ਤੁਰੰਤ ਹੀ ਬੁੱਕ ਹੋ ਗਈਆਂ। ਦੰਗਲ ਦੀ ਖ਼ਬਰ ਦੂਰ-ਦੂਰ ਤੱਕ ਫੈਲ ਗਈ। ਹਰ ਕੋਈ ਮੈਚ ਦੇਖਣ ਲਈ ਉਤਾਵਲਾ ਸੀ। ਬਦਾਮਾਂ ਦੀਆਂ ਬੋਰੀਆਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਦੋਵੇਂ ਪਹਿਲਵਾਨ ਮੁਕਾਬਲੇ ਦੀ ਤਿਆਰੀ ਵਿੱਚ ਲੱਗ ਗਏ ਸੀ। ਦੋਵਾਂ ਸ਼ਹਿਰ ਦੀਆਂ ਮੰਨੀਆਂ-ਪਰਮੰਨੀਆਂ ਹਸਤੀਆਂ ਸਨ। ਇੱਕ ਬਹੁਤ ਹੀ ਖਾਸ ਅਖਾੜੇ ਦੇ ਸ਼ਾਹੀ ਪ੍ਰਬੰਧ ਕੀਤੇ ਗਏ ਸੀ। ਇਸ ਅਖਾੜੇ ਨੂੰ ਦੇਖਣ ਲਈ ਦੂਰੋਂ-ਦੂਰੋਂ ਕੁਸ਼ਤੀਆਂ ਵਿੱਚ ਦਿਲਚਸਪੀ ਰੱਖਣ ਵਾਲੇ ਇਕੱਠੇ ਹੋ ਗਏ। ਮੈਂ ਵੀ ਆਪਣੇ ਦੋਸਤਾਂ ਨਾਲ ਸਵੇਰੇ-ਸਵੇਰੇ ਉੱਥੇ ਪਹੁੰਚ ਗਈ, ਕਿਉਂਕਿ ਮੈਂ ਅਗਲੀ ਸੀਟ 'ਤੇ ਬੈਠ ਕੇ ਮੁਕਾਬਲਾ ਦੇਖਣਾ ਚਾਹੁੰਦੀ ਸੀ। ਲੜਕੀਆਂ ਤੇ ਔਰਤਾਂ ਦੇ ਬੈਠਣ ਦਾ ਵੱਖਰਾ ਪ੍ਰਬੰਧ ਕੀਤਾ ਗਿਆ ਸੀ। ਮੈਂ ਸੋਚਿਆ ਕਿ ਮੈਂ ਪਹਿਲਾਂ ਉੱਥੇ ਪਹੁੰਚਾਂਗੀ, ਪਰ ਉੱਥੇ ਔਰਤਾਂ ਦੀ ਭੀੜ ਇਕੱਠੀ ਹੋ ਗਈ। ਇਸ ਤੋਂ ਪਹਿਲਾਂ ਕਿ ਮੈਂ ਉਸ ਔਰਤਾਂ ਦੀ ਭੀੜ ਵਿੱਚ ਜਾਂਦੀ ਤੇ ਤੇਜ਼ ਤੁਰਨ ਕਾਰਨ ਮੈਂ ਇੱਕ ਭਾਰੀ ਸਰੀਰ ਨਾਲ ਟਕਰਾ ਗਈ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੈਂ ਕਿਸੇ ਸਿਰ ਦੇ ਵਿੱਚ ਖੰਭਾਂ ਨਾਲ ਟਕਰਾ ਗਈ ਹੋਵਾਂ। ਮੇਰਾ ਪੂਰਾ ਸਰੀਰ ਘੁੰਮ ਰਿਹਾ ਸੀ। ਕੁਝ ਪਲਾਂ ਲਈ ਮੈਨੂੰ ਲੱਗਿਆ ਜਿਵੇਂ ਮੇਰੀਆਂ ਅੱਖਾਂ ਦੇ ਸਾਹਮਣੇ ਤਾਰੇ ਘੁੰਮ ਰਹੇ ਹੋਣ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਅੱਗੇ ਦੇਖਿਆ, ਇੱਕ ਬਿਨਾਂ ਕਮੀਜ਼ ਤੋਂ ਵੱਡਾ ਮੋਟਾ ਬਦਸੂਰਤ ਸਰੀਰ ਸੀ। ਜਦੋਂ ਮੈਂ ਪਾਲਾ ਪਹਿਲਵਾਨ ਨੂੰ ਆਪਣੇ ਸਾਹਮਣੇ ਦੇਖਿਆ ਤਾਂ ਮੈਂ ਡਰ ਗਈ ਤੇ ਪਿੱਛੇ ਹਟ ਗਈ। ਉਸ ਦੀਆਂ ਨਜ਼ਰਾਂ ਮੇਰੇ ਤੇ ਜਿਸਮ ਦੇ ਆਰ-ਪਾਰ ਸੀ। ਉਸਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਬੜੇ ਧਿਆਨ ਨਾਲ ਦੇਖਿਆ। ਪਤਾ ਨਹੀਂ ਉਸ ਦੀਆਂ ਅੱਖਾਂ ਵਿੱਚ ਕੀ ਸੀ ਜਿਸ ਕਾਰਨ ਮੈਂ ਕੰਬਣ ਲੱਗੀ। ਮੈਂ ਡਰ ਗਈ ਤੇ ਜਲਦੀ ਨਾਲ ਆਪਣਾ ਰਸਤਾ ਬਦਲਣਾ ਚਾਹੁੰਦੀ ਸੀ, ਪਰ ਉਹ ਮੇਰੇ ਸਾਹਮਣੇ ਖੜ੍ਹਾ ਸੀ। ਸ਼ਰਾਰਤੀ ਢੰਗ ਨਾਲ ਹੱਸਦਾ ਹੋਇਆ ਆਪਣੀਆਂ ਮੁੱਛਾਂ 'ਤੇ ਹੱਥ ਫੇਰ ਕੇ ਮੈਨੂੰ ਪੁੱਛਣ ਲੱਗਿਆ ਕਿ ਤੂੰ ਜੀਤੇ ਪਹਿਲਵਾਨ ਦੀ ਭੈਣ ਆ? ਮੈਂ ਹਾਂ ਵਿੱਚ ਸਿਰ ਹਿਲਾਇਆ ਤਾਂ ਉਹ ਹੱਸਣ ਲੱਗ ਪਿਆ। ਉਸਨੇ ਕਿਹਾ ਕਿ ਤੂੰ ਤਾਂ ਬਹੁਤ ਸੋਹਣੀ ਆ। ਉਸ ਦੀ ਗੱਲ ਸੁਣ ਕੇ ਮੈਨੂੰ ਉਸ ਨਾਲ ਨਫ਼ਰਤ ਨਾਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਹਵਸ ਸੀ। ਮੈਂ ਕਿਹਾ ਕਿ ਸੜਕ ਛੱਡੋ, ਰਸਤਾ ਦਿਓ, ਮੈਂ ਸਭ ਤੋਂ ਅੱਗੇ ਜਾਣਾ ਹੈ, ਮੈਨੂੰ ਜਗ੍ਹਾ ਨਹੀਂ ਮਿਲੇਗੀ। ਪਰ ਗੱਲ ਸੁਣ ਕੇ ਉਹ ਥੋੜ੍ਹਾ ਹੈਰਾਨ ਹੋਇਆ, ਪਰ ਫਿਰ ਉਹ ਹੱਸਣ ਲੱਗ ਪਿਆ। ਉਸਨੇ ਕਿਹਾ ਕਿ ਜੇ ਤੂੰ ਕਹੇਂ ਤਾਂ ਮੈਂ ਤੇਰੇ ਲਈ ਇੱਕ ਵਿਸ਼ੇਸ਼ ਕੁਰਸੀ ਰਖਵਾ ਦੇਵਾਂਗਾ। ਮੈਨੂੰ ਉਸਦੀ ਇਹ ਗੱਲ ਠੀਕ ਨਹੀਂ ਲੱਗੀ। ਮੈਂ ਉਸ ਵੱਲ ਦੇਖਿਆ ਤੇ ਦੂਰ ਜਾ ਕੇ ਆਪਣੇ ਦੋਸਤਾਂ ਨਾਲ ਬੈਠ ਗਈ। ਉਹ ਵੀ ਹੱਸਦਾ ਹੋਇਆ ਚਲਾ ਗਿਆ। ਅਖਾੜਾ ਸ਼ੁਰੂ ਹੋਣ ਤੋਂ ਪਹਿਲਾਂ ਦੋਵਾਂ ਪਹਿਲਵਾਨਾਂ ਵਿਚਕਾਰ ਇਹ ਫੈਸਲਾ ਹੋਇਆ ਸੀ ਕਿ ਜੋ ਜਿੱਤੇਗਾ ਉਹ ਹਾਰਨ 'ਤੇ ਕੁਝ ਵੀ ਮੰਗ ਸਕਦਾ ਹੈ ਤੇ ਹਾਰਨ ਵਾਲੇ ਨੂੰ ਜੇਤੂ ਦੀਆਂ ਸਾਰੀਆਂ ਸ਼ਰਤਾਂ ਹਰ ਕੀਮਤ 'ਤੇ ਮੰਨਣੀਆਂ ਪੈਣਗੀਆਂ। ਦੋਵੇਂ ਪਹਿਲਵਾਨਾਂ ਨੇ ਸ਼ਰਤ ਮੰਨ ਲਈ ਤੇ ਸ਼ਾਮ ਦੇ 5 ਵਜੇ ਦੇ ਕਰੀਬ ਦੋਵੇਂ ਪਹਿਲਵਾਨ ਲੱਕ ਬੰਨ੍ਹ ਕੇ ਅਖਾੜੇ ਵਿੱਚ ਦਾਖਲ ਹੋਏ। ਪਾਲਾ ਪਹਿਲਵਾਨ ਜੀਤਾ ਭਰਾ ਨਾਲੋਂ ਬਹੁਤ ਭਾਰਾ ਸੀ। ਜਿਵੇਂ ਹੀ ਕੁਸ਼ਤੀ ਸ਼ੁਰੂ ਹੋਈ ਤਾਂ ਦੋਵਾਂ ਦੀ ਲੜਾਈ ਸ਼ੁਰੂ ਹੋ ਗਈ। ਪਾਲਾ ਪਹਿਲਵਾਨ ਜੀਤੇ ਪਹਿਲਵਾਨ ਦੇ ਪਹਿਲੇ ਹਮਲੇ ਤੋਂ ਘਬਰਾ ਗਿਆ ਤੇ ਦੂਰ ਜਾ ਕੇ ਡਿੱਗ ਗਿਆ। ਪਾਲਾ ਪਹਿਲਵਾਨ ਨੇ ਇਹ ਮੈਚ ਕਿਸੇ ਵੀ ਕੀਮਤ 'ਤੇ ਜਿੱਤਣਾ ਸੀ।
ਪਾਲਾ ਨੂੰ ਹਾਰਦਾ ਹੋਇਆ ਦੇਖ ਕੇ ਜੀਤਾ ਪਹਿਲਵਾਨ ਨੇ, ਯਾਨੀ ਕਿ ਮੇਰੇ ਭਰਾ ਨੇ, ਬਹੁਤ ਜੋਸ਼ ਵਿੱਚ ਆ ਗਿਆ। ਜੀਤੇ ਪਹਿਲਵਾਨ ਨੇ ਹਮਲੇ ਵਿੱਚ ਪਹਿਲਾਂ ਹੀ ਆਪਣੀ ਹਿੰਮਤ ਦਿਖਾ ਦਿੱਤੀ ਤੇ ਸ਼ਰਮ ਦੇ ਇਸ ਦਾਗ ਨੂੰ ਧੋਣ ਲਈ ਪਾਲੇ ਨੇ ਕਿਸੇ ਵੀ ਕੀਮਤ ਤੋਂ ਇਹ ਮੈਚ ਜਿੱਤਣਾ ਚਾਹੁੰਦਾ ਸੀ। ਪਾਲਾ ਕਾਹਲੀ ਵਿੱਚ ਕੋਈ ਵੀ ਗਲਤ ਕਦਮ ਨਹੀਂ ਚੁੱਕਣਾ ਚਾਹੁੰਦਾ ਸੀ। ਕੁਸ਼ਤੀ ਦੇ ਸਮੇਂ ਬਾਅਦ ਜੀਤਾ ਪਹਿਲਵਾਨ ਨੇ ਬਾਜ਼ੀ ਮਾਰ ਲਈ ਤੇ 40 ਮਿੰਟ ਦੇ ਲਗਾਤਾਰ ਸੰਘਰਸ਼ ਤੋਂ ਬਾਅਦ ਜੀਤੇ ਪਹਿਲਵਾਨ ਨੇ ਪਾਲੇ ਪਹਿਲਵਾਨ ਨੂੰ ਹਰਾਇਆ। ਪਾਲੇ ਪਹਿਲਵਾਨ ਆਪਣੀ ਹਾਰ ਤੋਂ ਬਹੁਤ ਹੀ ਜ਼ਿਆਦਾ ਦੁਖੀ ਹੋ ਚੁੱਕਿਆ ਸੀ। ਪਾਲੇ ਪਹਿਲਵਾਨ ਦੇ ਪ੍ਰਸ਼ੰਸਕ ਉਸ ਨੂੰ ਦਿਲਾਸਾ ਦੇਣ ਲੱਗੇ ਕਿ ਉਸ ਨੂੰ ਕਿਹਾ ਕਿ ਹੌਸਲਾ ਨਾ ਹਾਰੋ, ਤੁਸੀਂ ਸਾਡੇ ਪਹਿਲਵਾਨ ਬਣੋਗੇ ਤੇ ਕੁਸ਼ਤੀ ਦਾ ਇੱਕ ਦਿਨ ਹੋਰ ਬਾਕੀ ਹੈ, ਤੁਸੀਂ ਜ਼ਰੂਰ ਜਿੱਤੋਗੇ। ਆਪਣੀ ਹਾਰ ਦਾ ਦਾਗ ਨੂੰ ਧੋਣ ਲਈ ਪਾਲਾ ਪਹਿਲਵਾਨ ਨੇ ਅਗਲੇ ਹੀ ਦਿਨ ਬਹੁਤ ਹੀ ਜੋਸ਼ ਨਾਲ ਅਖਾੜੇ ਵਿੱਚ ਉਤਰ ਗਿਆ। ਉਸ ਨੇ ਹੁਣ ਤੱਕ ਕਈ ਪਹਿਲਵਾਨਾਂ ਨੂੰ ਹਰਾਇਆ ਸੀ ਤੇ ਅੱਜ ਪਾਲਾ ਪਹਿਲਵਾਨ ਬਹੁਤ ਜੋਸ਼ ਵਿੱਚ ਸੀ, ਇਸ ਲਈ ਉਸ ਨੇ ਦੂਜਾ ਮੈਚ ਜਿੱਤ ਲਿਆ। ਦੋਵਾਂ ਵਿਚਾਲੇ ਮੈਚ ਟਾਈ ਰਹਿ ਗਿਆ, ਇਸ ਲਈ ਆਖਰੀ ਮੈਚ ਕੱਲ੍ਹ ਨੂੰ ਹੋਣਾ ਸੀ ਤੇ ਅੱਜ ਕੁਸ਼ਤੀ ਦਾ ਮੈਚ ਦਾ ਫੈਸਲਾ ਹੋਣਾ ਸੀ। ਪਾਲਾ ਪਹਿਲਵਾਨ ਆਪਣਾ ਨੱਕ ਨਹੀਂ ਕਟਵਾਉਣਾ ਚਾਹੁੰਦਾ ਸੀ। ਅਖਾੜੇ ਦਾ ਸਮਾਂ ਸ਼ੁਰੂ ਹੋਣ ਵਾਲਾ ਸੀ। ਇੱਕ ਇੱਕ ਕਰਕੇ ਸਾਰੇ ਲੋਕ ਇਕੱਠੇ ਹੋ ਗਏ। ਜੀਤਾ ਵੀ ਅਖਾੜੇ ਵਿੱਚ ਆ ਗਿਆ। ਦੋਵੇਂ ਇੱਕ ਦੂਜੇ ਦੇ ਸਾਹਮਣੇ ਮਜ਼ਬੂਤੀ ਨਾਲ ਖੜ੍ਹੇ ਸੀ। ਕੁਸ਼ਤੀ ਸ਼ੁਰੂ ਹੋ ਗਈ। ਦੋਵਾਂ ਵਿਚਾਲੇ ਜ਼ਬਰਦਸਤ ਮੁਕਾਬਲਾ ਹੋਇਆ। ਅਖਾੜਾ ਹਰ ਪਲ ਦੇ ਨਾਲ ਹੋਰ ਵੀ ਖ਼ਤਰਨਾਕ ਅਤੇ ਦਿਲਚਸਪ ਹੁੰਦਾ ਜਾ ਰਿਹਾ ਸੀ। ਦੰਗਲ ਦੀ ਤੀਜੇ ਤੇ ਆਖਰੀ ਪੜਾਅ ਵਿੱਚ ਪਾਲੇ ਪਹਿਲਵਾਨ ਨੇ ਜੀਤੇ ਭਰਾ ਦੇ ਗਰਦਨ 'ਤੇ ਮੁੱਕਾ ਮਾਰ ਦਿੱਤਾ, ਜਿਸ ਕਾਰਨ ਭਰਾ ਦੀ ਗਰਦਨ ਵਿੱਚ ਤੇਜ਼ ਦਰਦ ਹੁੰਦਾ ਸੀ ਤੇ ਉਹ ਹੁਣ ਖੇਡਣ ਦੇ ਯੋਗ ਨਹੀਂ ਸੀ।
ਇੱਕ ਦੂਜੇ ਦੇ ਸਾਹਮਣੇ ਆ ਗਏ। ਭਰਾ ਹਾਰਨ ਕਾਰਨ ਅੱਖਾਂ ਨਹੀਂ ਚੱਕ ਸਕਦਾ ਸੀ।
ਆਖਰਕਾਰ ਪਾਲਾ ਪਹਿਲਵਾਨ ਨੇ ਇਹ ਲੜਾਈ ਜਿੱਤ ਲਈ।
ਉਸ ਨੇ ਸਾਰੀ ਭੀੜ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਸ਼ਰਤ ਅਨੁਸਾਰ ਮੈਂ ਜੀਤੇ ਤੋਂ ਇੱਕ ਗੱਲ ਮਨਵਾ ਸਕਦਾ ਹਾਂ।
ਭੀੜ ਵਿੱਚ ਹਰ ਪਾਸੇ ਖੁਸ਼ੀ ਸੀ। ਪਾਲਾ ਪਹਿਲਵਾਨ ਫੁੱਲ ਗਿਆ। ਮੇਰਾ ਦਿਲ ਟੁੱਟ ਕੇ ਰਹਿ ਗਿਆ।
ਤੁਸੀਂ ਜਾਣਦੇ ਹੋ, ਮੈਂ ਦੋ ਹੀ ਸ਼ੌਕ ਰੱਖਦਾ ਹਾਂ, ਪਹਿਲਵਾਨੀ ਦਾ ਤੇ ਮੁਟਿਆਰਾਂ ਨਾਲ ਵਿਆਹ ਕਰਵਾਉਣ ਦਾ।
ਮੈਂ ਆਪਣੇ ਭਰਾ ਨੂੰ ਉਸ ਪਹਿਲਵਾਨ ਅੱਗੇ ਮੱਥਾ ਟੇਕਦੇ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ ਸੀ।
ਮੇਰਾ ਭਰਾ ਹੈਰਾਨ ਰਹਿ ਗਿਆ ਕਿ ਇੱਥੇ ਇਹ ਗੱਲ ਕਰਨ ਦਾ ਕੀ ਮਕਸਦ ਸੀ।
ਖੇਡ ਦੀਆਂ ਸ਼ਰਤਾਂ ਅਨੁਸਾਰ ਹਾਰਨ ਵਾਲੇ ਨੂੰ ਜਿੱਤਣ ਵਾਲੇ ਨੇ ਜੋ ਕਿਹਾ, ਉਸ ਨੂੰ ਸਵੀਕਾਰ ਕਰਨਾ ਪੈਣਾ ਹੀ ਸੀ।
ਖੈਰ, ਪਾਲੇ ਨੇ ਕਿਹਾ ਕਿ ਪਹਿਲਵਾਨ ਨੇ ਅੱਜ ਮੇਰੀ ਹਰ ਸ਼ਰਤ ਮੰਨਣੀ ਪਵੇਗੀ।
ਇਹ ਗੱਲ ਹੈ ਕਿ ਜੀਤੇ ਪਹਿਲਵਾਨ ਇੱਕ ਜਿਨ੍ਹਾਂ ਵਿੱਚੋਂ ਮੈਂ ਸਭ ਤੋਂ ਛੋਟੀ ਭੈਣ ਦਾ ਰਿਸ਼ਤਾ ਚਾਹੁੰਦਾ ਹਾਂ।
ਦੋਵੇਂ ਪਹਿਲਵਾਨ ਦੀਆਂ ਤਿੰਨ ਭਾਣਾਂ ਹਨ,
ਇਹ ਸੁਣ ਕੇ ਮੇਰਾ ਭਰਾ ਬਹੁਤ ਪਰੇਸ਼ਾਨ ਹੋ ਗਿਆ। ਮੈਂ ਸਾਹ ਲੈਣਾ ਭੁੱਲ ਗਈ। ਉਹ ਵਿਅਕਤੀ ਦੀ ਉਮਰ 40-50 ਸਾਲ ਦੇ ਕਰੀਬ ਸੀ ਤੇ ਮੇਰੀ ਉਮਰ ਸਿਰਫ 18 ਸਾਲ ਸੀ। ਸਾਰੀ ਭੀੜ ਦੇ ਸਾਹਮਣੇ ਭਰਾ ਨੇ ਵਾਅਦਾ ਕੀਤਾ ਸੀ ਵੀ ਜੋ ਵੀ ਸ਼ਰਤ ਹੋਵੇਗੀ ਉਹ ਮੰਨੇਗਾ। ਇਹ ਸੁਣ ਕੇ ਸਾਰੀ ਭੀੜ ਚੁੱਪ ਹੋ ਗਈ। ਪਹਿਲਾਂ ਕਦੇ ਕਿਸੇ ਪਹਿਲਵਾਨ ਨੇ ਅਜਿਹੀ ਸ਼ਰਤ ਨਹੀਂ ਰੱਖੀ ਸੀ। ਮੇਰਾ ਨਾਂ ਸੁਣ ਕੇ ਮੇਰੇ ਭਰਾ ਨੂੰ ਗੁੱਸਾ ਆ ਗਿਆ। ਪਾਲੇ ਪਹਿਲਵਾਨ ਨੂੰ ਗਲ ਤੋਂ ਫੜ ਲਿਆ ਤੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਦਾ ਨਾਂ ਲੈਣ ਦੀ?
ਮੇਰੀ ਭੈਣ ਇਸ ਸ਼ਰਤ ਦਾ ਹਿੱਸਾ ਨਹੀਂ।" ਪਾਲੇ ਨੇ ਝਟਕੇ ਨਾਲ ਆਪਣੇ ਆਪ ਨੂੰ ਛੁਡਾਇਆ ਤੇ ਕਿਹਾ, ਜਦੋਂ ਉਹ ਸ਼ਰਤ ਪੂਰੀ ਨਹੀਂ ਕਰ ਸਕਦਾ ਸੀ ਤਾਂ ਮੇਰੇ ਨਾਲ ਮੁਕਾਬਲਾ ਕਰਨ ਲਈ ਸ਼ਰਤ ਲਗਾਉਣ ਦੀ ਕੀ ਲੋੜ ਸੀ? ਅੱਜ ਤੱਕ ਜੋ ਵੀ ਸ਼ਰਤ ਰੱਖੀ ਜਾਂਦੀ ਹੈ, ਦੂਜਾ ਬੰਦਾ ਉਸ ਸ਼ਰਤ ਨੂੰ ਮੰਨਣ ਲਈ ਹਾਜ਼ਰ ਰਹਿੰਦਾ ਹੈ। ਜੇ ਉਹ ਜਿੱਤ ਜਾਂਦਾ ਤੇ ਮੇਰੇ ਤੋਂ ਮੇਰੀ ਭੈਣ ਦਾ ਰਿਸ਼ਤਾ ਮੰਗਦਾ ਤਾਂ ਮੈਂ ਉਸ ਨੂੰ ਕਦੇ ਵੀ ਨਾ ਨਾ ਕਰਦਾ, ਕਿਉਂਕਿ ਮੈਂ ਆਪਣੀ ਜ਼ੁਬਾਨ ਦਾ ਪੱਕਾ ਹਾਂ ਤੇ ਉਸ ਨੂੰ ਪੂਰਾ ਕਰਨਾ ਜਾਣਦਾ ਹਾਂ। ਲੋਕ ਮੇਰੇ ਭਰਾ ਦੇ ਖਿਲਾਫ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ। ਇਹ ਦੁਨੀਆ ਬੜੀ ਜ਼ਾਲਮ ਹੈ। ਦੂਜਿਆਂ ਦਾ ਤਮਾਸ਼ਾ ਦੇਖ ਕੇ ਲੋਕਾਂ ਨੂੰ ਬੜਾ ਮਜ਼ਾ ਆਉਂਦਾ ਹੈ। ਹਾਲਾਂਕਿ ਪੂਰਾ ਪਿੰਡ ਪਾਲੇ ਪਹਿਲਵਾਨ ਦੇ ਨਾਬਾਲਗ ਲੜਕੀ ਨਾਲ ਵਿਆਹ ਕਰਨ ਦੇ ਫੈਸਲੇ ਦੇ ਖਿਲਾਫ ਸੀ। ਹੁਣ ਤੱਕ ਉਹ 6 ਵਿਆਹ ਕਰਵਾ ਚੁੱਕਿਆ ਸੀ, ਜਿਸ ਕਾਰਨ ਹਰ ਕੋਈ ਉਸ ਦੇ ਵਿਰੁੱਧ ਸੀ, ਪਰ ਅੱਜ ਸਭ ਚੁੱਪ ਸਨ। ਮੇਰਾ ਭਰਾ ਮਰਦਾ ਕੀ ਕਰਦਾ, ਉਹ ਚੁੱਪਚਾਪ ਉੱਥੇ ਖੜ੍ਹਾ ਰਹਿ ਗਿਆ ਤੇ ਮੈਂ ਵੀ ਲਾਸ਼ ਵਾਂਗ ਖੜ੍ਹੀ ਸੀ। ਭਰਾ ਕੁਝ ਨਹੀਂ ਕਹਿ ਸਕਿਆ ਸੀ ਤੇ ਅਖਾੜਾ ਛੱਡ ਕੇ ਬਾਹਰ ਚਲਾ ਗਿਆ। ਮੈਂ ਵੀ ਆਪਣੇ ਭਾਰੀ ਭਾਰੀ ਕਦਮਾਂ ਨਾਲ ਘਰ ਨੂੰ ਤੁਰ ਆਈ। ਮੇਰੇ ਆਪਣੇ ਮਨ ਨੂੰ ਕੋਸ ਰਹੀ ਸੀ ਕਿ ਮੈਂ ਉਸ ਬੰਦੇ ਨਾਲ ਕਿਉਂ ਟਕਰਾਈ। ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੋ ਰਿਹਾ ਸੀ। ਉਹ ਕਿੰਨਾ ਬੇਸ਼ਰਮ ਸੀ। ਉਸ ਦੀਆਂ ਪਹਿਲੀਆਂ ਹੀ 6 ਪਤਨੀਆਂ ਸੀ। ਜੋ ਉਸ ਦੀ ਪਹਿਲੀ ਪਤਨੀ ਸੀ, ਉਹ ਮੇਰੇ ਨਾਲੋਂ 2 ਸਾਲ ਵੱਡੀ ਸੀ। ਜਦੋਂ ਮੈਂ ਰੋਂਦੀ ਹੋਈ ਘਰ ਪਹੁੰਚੀ ਤਾਂ ਮਾਂ ਮੇਰੇ ਸਾਹਮਣੇ ਖੜ੍ਹੀ ਸੀ। ਮੈਨੂੰ ਰੋਂਦਾ ਦੇਖ ਕੇ ਉਸਨੇ ਕਿਹਾ, "ਕਿਉਂ ਰੋ ਰਹੀ ਆਂ? ਕੋਈ ਫਰਕ ਨਹੀਂ ਪੈਂਦਾ। ਜੇ ਉਹ ਹਾਰ ਗਿਆ ਤਾਂ ਅਗਲੀ ਵਾਰ ਜਿੱਤ ਲਵੇਗਾ।" ਹੁਣ ਮੈਂ ਆਪਣੀ ਮਾਂ ਨੂੰ ਕੀ ਕਹਾਂ ਕਿ ਇਸ ਵਾਰ ਅਖਾੜੇ ਵਿੱਚ ਭਰਾ ਨੇ ਮੈਨੂੰ ਵੀ ਹਾਰਿਆ ਹੈ। ਮੈਂ ਰੋਂਦੀ ਰੋਂਦੀ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਭਰਾ ਪਹੁੰਚੇ ਤਾਂ ਮਾਂ ਨੂੰ ਮੇਰੇ ਬਾਰੇ ਪੁੱਛਣ ਲੱਗੇ, ਕਿਉਂਕਿ ਉਹ ਜਾਣਦੇ ਸੀ ਕਿ ਮੈਂ 3 ਦਿਨਾਂ ਤੋਂ ਲਗਾਤਾਰ ਉਸ ਦੀ ਕੁਸ਼ਤੀ ਦੇਖਣ ਜਾ ਰਹੀ ਹਾਂ ਅਤੇ ਅੱਜ ਉੱਥੇ ਹੋਣ ਵਾਲੇ ਫੈਸਲੇ ਬਾਰੇ ਵੀ ਮੈਂ ਸੁਣ ਲਿਆ ਸੀ। ਉਹ ਮੇਰੇ ਕਮਰੇ ਵਿੱਚ ਆਇਆ। ਮੈਨੂੰ ਰੋਂਦਾ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ। ਮੈਂ ਆਪਣੇ ਭਰਾ ਦੀ ਛਾਤੀ ਨਾਲ ਲੱਗ ਕੇ ਰੋਣ ਲੱਗੀ। ਉਹ ਬੜਾ ਉਦਾਸ ਹੋ ਕੇ ਕਹਿਣ ਲੱਗਿਆ ਕਿ ਇਹ ਖੇਡ ਤੋਂ ਪਹਿਲਾਂ ਹੀ ਤੈਅ ਸੀ ਕਿ ਹਾਰਨ ਵਾਲਾ ਜਿੱਤਣ ਵਾਲੇ ਦੀ ਹਰ ਗੱਲ ਮੰਨੇਗਾ ਤੇ ਜੋ ਉਸਨੇ ਕਿਹਾ ਉਹ ਹਾਰਨ ਵਾਲੇ ਨੂੰ ਕਰਨਾ ਪਵੇਗਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਤੋਂ ਮੇਰੀ ਜਾਨ ਮੰਗ ਲਵੇਗਾ। ਇਹ ਕਹਿ ਕੇ ਭਰਾ ਚੁੱਪ ਹੋ ਗਿਆ ਤੇ ਮੇਰੇ ਅੱਗੇ ਕੁਝ ਕਹਿਣ ਦੀ ਹਿੰਮਤ ਨਾ ਪਈ। ਅਖਾੜੇ ਵਿੱਚ ਹੋ ਰਹੇ ਇਸ ਫੈਸਲੇ ਤੋਂ ਮੇਰੇ ਭਰਾ ਦਾ ਤੇ ਮੇਰਾ ਬੁਰਾ ਹਾਲ ਸੀ, ਪਰ ਮੈਂ ਕੁਝ ਨਾ ਕਿਹਾ ਤੇ ਆਪਣੇ ਭਰਾ ਦੇ ਅੱਗੇ ਸਿਰ ਝੁਕਾ ਲਿਆ। ਹੰਝੂਆਂ ਦੇ ਉੱਤੇ ਉਸਦਾ ਵੀ ਕੋਈ ਵੱਸ ਨਹੀਂ ਸੀ। ਮੇਰੀਆਂ ਅੱਖਾਂ ਬੇਰੰਗੀਆਂ ਹੋ ਚੁੱਕੀਆਂ ਸੀ ਤੇ ਮੇਰਾ ਭਰਾ ਵੀ ਰੋ ਰਿਹਾ ਸੀ। ਮੈਂ ਤਕੜੇ-ਤਕੜੇ ਪਹਿਲਵਾਨਾਂ ਭਰਾਵਾਂ ਦੇ ਅੱਖਾਂ ਵਿੱਚ ਅੱਜ ਜਦੋਂ ਮੈਂ ਹੰਝੂ ਦੇਖੇ ਤਾਂ ਮੇਰਾ ਦਿਲ ਹੋਰ ਵੀ ਦੁਖੀ ਹੋਇਆ। ਪਾਲਾ 45 ਸਾਲ ਦਾ ਸੀ। ਉਹ ਆਜ਼ਾਦ ਟਾਈਪ ਦਾ ਬੰਦਾ ਸੀ ਤੇ ਹਮੇਸ਼ਾ ਤੋਂ ਛੋਟੀਆਂ ਕੁੜੀਆਂ ਨਾਲ ਵਿਆਹ ਕਰਵਾਉਣ ਦਾ ਸ਼ੌਕੀਨ ਸੀ। ਜਿੱਥੇ ਵੀ ਉਸਨੂੰ ਕੋਈ ਕੁੜੀ ਪਸੰਦ ਆਉਂਦੀ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨਾਲ ਵਿਆਹ ਕਰਵਾ ਲੈਂਦਾ ਸੀ ਤੇ ਹਰ ਕੋਈ ਆਪਣੀ ਧੀ ਉਸ ਤੋਂ ਦੂਰ ਰੱਖਦਾ ਸੀ। ਉਸ ਦੀਆਂ ਪਹਿਲਾਂ ਹੀ 6 ਪਤਨੀਆਂ ਸੀ। ਉਹਨਾਂ ਵਿੱਚੋਂ 4 ਪਤਨੀਆਂ ਦੀ ਉਮਰ ਤਾਂ ਬਹੁਤ ਜ਼ਿਆਦਾ ਛੋਟੀ ਸੀ। ਉਹ ਬਹੁਤ ਹੀ ਸਖਤ ਸੁਭਾਅ ਦਾ ਸੀ। ਆਪਣੇ ਸਖਤ ਸੁਭਾਅ ਦੀ ਆਦਤ ਦੇ ਕਾਰਨ ਹੀ ਉਸ ਦੀਆਂ ਪਤਨੀਆਂ ਨਾਲ ਬਹੁਤ ਬੁਰਾ ਰਹਿੰਦਾ ਸੀ। ਇਸ ਕਾਰਨ ਉਹ ਆਪਣੇ ਤੋਂ ਛੋਟੀ ਉਮਰ ਦੀ ਕੁੜੀਆਂ ਨਾਲ ਵਿਆਹ ਕਰਵਾ ਲੈਂਦਾ ਸੀ। ਸਾਰਾ ਇਲਾਕਾ ਜਾਣਦਾ ਸੀ ਕਿ ਉਹ ਆਪਣੀਆਂ ਪਤਨੀਆਂ ਨੂੰ ਆਪਣੀ ਜੁੱਤੀ ਸਮਝਦਾ ਸੀ। ਸਭ ਕੁਝ ਜਾਣਦੇ ਹੋਏ ਵੀ ਮੇਰੇ ਲਈ ਵਿਆਹ ਲਈ ਰਾਜ਼ੀ ਹੋਣਾ ਬਹੁਤ ਔਖਾ ਸੀ। ਇਸ ਤੋਂ ਇਲਾਵਾ ਮੇਰੀਆਂ ਦੋ ਵੱਡੀਆਂ ਭੈਣਾਂ ਵੀ ਸਨ। ਉਹਨਾਂ ਨੇ ਵੀ ਹਾਲੇ ਸੋਚਣਾ ਸੀ ਕਿ ਛੋਟੀ ਭੈਣ ਦਾ ਵਿਆਹ ਤੋਂ ਬਾਅਦ ਮੇਰੀਆਂ ਵੱਡੀਆਂ ਭੈਣਾਂ ਨਾਲ ਵਿਆਹ ਕਿਉਂ ਕੋਈ ਕਰਵਾਉਂਦਾ, ਉਹ ਤਾਂ ਘਰ ਬੈਠਣ ਜੋਗੀਆਂ ਹੀ ਰਹਿ ਜਾਂਦੀਆਂ। ਬਹੁਤ ਸੋਚਣ ਤੋਂ ਬਾਅਦ ਮੈਂ ਪਰੇਸ਼ਾਨ ਕਰ ਰਹੀ ਸੀ, ਪਰ ਜੇ ਮੈਂ ਕਰਦੀ ਤਾਂ ਕੀ ਕਰਦੀ? ਪਰ ਮੈਨੂੰ ਆਪਣੇ ਭਰਾ ਲਈ ਕਿਸੇ ਵੀ ਕੀਮਤ 'ਤੇ ਇਹ ਕੁਰਬਾਨੀ ਕਰਨੀ ਪੈਣੀ ਸੀ। ਮੇਰੇ ਇਨਕਾਰ ਨਾਲ ਮੇਰੇ ਭਰਾ ਦਾ ਸਿਰ ਝੁਕਾ ਦੇਣਾ ਸੀ। ਪਹਿਲੀ ਵਾਰ ਹਾਰ ਦੀ ਬਦਨਾਮੀ ਤੇ ਉਸ ਤੋਂ ਬਾਅਦ ਸ਼ਰਤ ਨਾ ਮੰਨਣ ਦੀ ਬਦਨਾਮੀ ਨੇ ਮੇਰੇ ਭਰਾ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦੇਣਾ ਸੀ। ਅੱਜ ਤੱਕ ਮੇਰੇ ਭਰਾ ਦੇ ਮੂੰਹੋਂ ਜੋ ਵੀ ਨਿਕਲਿਆ ਸੀ, ਉਹ ਪੂਰਾ ਹੋਇਆ ਸੀ। ਪਹਿਲਵਾਨਾਂ ਦੀ ਜ਼ਬਾਨ ਪੱਥਰ ਵਰਗੀ ਹੁੰਦੀ ਹੈ। ਮੇਰੇ ਭਰਾ ਨੇ ਸਾਰੀ ਭੀੜ ਦੇ ਸਾਹਮਣੇ ਜ਼ਬਾਨ ਦਿੱਤੀ ਸੀ। ਇਹ ਵੱਖਰੀ ਗੱਲ ਸੀ ਕਿ ਮੇਰਾ ਦਿਲ ਚਾਹੁੰਦਾ ਸੀ ਕਿ ਜਾ ਕੇ ਪਾਲਾ ਪਹਿਲਵਾਨ ਦਾ ਮੂੰਹ ਤੋੜ ਦੇਵਾਂ, ਉਸ ਦਾ ਹੰਕਾਰ ਮਿੱਟੀ ਵਿੱਚ ਮਿਲਾ ਦੇਵਾਂ, ਪਰ ਮੈਂ ਬੇਵੱਸ ਤੇ ਡਰੀ ਹੋਈ ਸੀ। ਮੈਂ ਆਪਣੇ ਭਰਾ ਨਾਲ ਗਲ ਲੱਗ ਕੇ ਰੋ ਰਹੀ ਸੀ। ਭਰਾ ਮੇਰੇ ਸਾਹਮਣੇ ਸਿਰ ਝੁਕਾ ਕੇ ਬੈਠਾ ਸੀ। ਮੈਨੂੰ ਪਤਾ ਸੀ ਕਿ ਉਹ ਇਸ ਲਈ ਮੇਰੇ ਨਾਲ ਅੱਖ ਮਿਲਾਉਣਾ ਕਿੰਨਾ ਔਖਾ ਹੋ ਰਿਹਾ। ਮੈਂ ਆਪਣੇ ਭਰਾ ਦਾ ਹੱਥ ਫੜ ਕੇ ਕੋਲ ਬੈਠ ਗਈ ਤੇ ਬੜੀ ਮੁਸ਼ਕਲ ਨਾਲ ਹਿੰਮਤ ਚੜਾ ਕੇ ਪਿਆਰ ਨਾਲ ਕਿਹਾ, "ਭਾਈ, ਮੈਂ ਤੁਹਾਡੀ ਜਿੱਤ ਤੋਂ ਵੱਧ ਕੁਝ ਨਹੀਂ ਚਾਹੁੰਦੀ ਸੀ। ਤੁਸੀਂ ਮੈਨੂੰ ਪਾਲਿਆ ਹੈ, ਅੱਜ ਤੱਕ ਮੇਰੀ ਹਰ ਇੱਛਾ ਪੂਰੀ ਕੀਤੀ ਹੈ, ਕਦੇ ਮੈਨੂੰ ਕਿਸੇ ਚੀਜ਼ ਤੋਂ ਇਨਕਾਰ ਨਹੀਂ ਕੀਤਾ। ਫਿਰ ਮੈਂ ਹੁਣ ਇਨਕਾਰ ਕਿਵੇਂ ਕਰ ਸਕਾਂ? ਮੈਂ ਜਾਣਦੀ ਹਾਂ ਕਿ ਤੁਸੀਂ ਵੀ ਅੱਜ ਮਜਬੂਰ ਹੋ, ਪਰ ਫਿਰ ਵੀ ਤੁਸੀਂ ਮੇਰੇ ਲਈ ਕੋਈ ਧੱਕਾ ਨਹੀਂ ਕੀਤਾ। ਇਸ ਲਈ ਮੈਂ ਤੁਹਾਡੀ ਇੱਜ਼ਤ ਨੂੰ ਨਿਲਾਮ ਨਹੀਂ ਹੋਣ ਦੇਵਾਂਗੀ। ਤੁਸੀਂ ਪਾਲਾ ਪਹਿਲਵਾਨ ਨੂੰ ਕਹਿ ਦਿਓ ਕਿ ਉਹ ਬਰਾਤ ਲੈ ਕੇ ਆ ਜਾਣ, ਮੈਂ ਵਿਆਹ ਲਈ ਤਿਆਰ ਹਾਂ।" ਉਹ ਇਹ ਕਹਿ ਕੇ ਉੱਠ ਗਿਆ। ਮੈਂ ਉੱਠ ਕੇ ਕਮਰੇ ਤੋਂ ਬਾਹਰ ਚਲੀ ਗਈ। ਮੈਂ ਸਾਰੀ ਰਾਤ ਇਹ ਸੋਚਦੀ ਹੋਈ ਰੋਂਦੀ ਰਹੀ ਕਿ ਮੇਰੀ ਹਾਲਤ ਕਿੰਨੀ ਮਾੜੀ ਹੈ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਮੈਂ ਪਾਲਾ ਪਹਿਲਵਾਨ ਵਰਗੇ ਮੋਟੇ, ਬਦਸੂਰਤ ਤੇ ਘਟੀਆ ਵਿਅਕਤੀ ਨਾਲ ਵਿਆਹ ਕਰਵਾ ਲਵਾਂਗੀ। ਜੋ ਔਰਤ ਦੀ ਇੱਜ਼ਤ ਨਹੀਂ ਕਰਨਾ ਜਾਣਦਾ, ਉਹ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਕਿਵੇਂ ਕਰ ਸਕਦਾ ਸੀ? ਮੇਰਾ ਵੱਸ ਚੱਲਦਾ ਤਾਂ ਮੈਂ ਜਾ ਕੇ ਉਸ ਨੂੰ ਰੋਕ ਲੈਂਦੀ, ਪਰ ਮੈਂ ਕੀ ਕਰ ਸਕਦੀ ਸੀ? ਮੈਂ ਅਜੇ ਹੋਰ ਪੜ੍ਹਨਾ ਚਾਹੁੰਦੀ ਸੀ ਤੇ ਫਿਰ ਵਿਆਹ ਲਈ ਮੇਰੇ ਕਿੰਨੇ ਸੁਪਨੇ ਸੀ। ਮੇਰੀਆਂ ਵੱਡੀਆਂ ਭੈਣਾਂ ਦਾ ਵੀ ਕੀ ਗਲਤੀ ਸੀ? ਮੈਂ ਉਹਨਾਂ ਨੂੰ ਕਿਸ ਚੀਜ਼ ਦੀ ਸਜ਼ਾ ਮਿਲ ਰਹੀ ਸੀ? ਮੈਂ ਇਹ ਸਾਰਾ ਕੁਝ ਸੋਚ ਕੇ ਪਾਗਲ ਹੋ ਰਹੀ ਸੀ। ਇਹਨਾਂ ਵਿਚਾਰਾਂ ਕਾਰਨ ਮੈਨੂੰ ਨੀਂਦ ਨਹੀਂ ਆ ਰਹੀ ਸੀ ਤੇ ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਸਵੇਰ ਦਾ ਸੂਰਜ ਮੇਰੇ ਲਈ ਕਿਸੇ ਇਮਤਿਹਾਨ ਤੋਂ ਘੱਟ ਨਹੀਂ ਸੀ। ਜਦੋਂ ਮੈਂ ਜਾਗੀ ਤਾਂ ਮੇਰੀ ਭੈਣ ਨੇ ਮੈਨੂੰ ਕਿਹਾ ਕਿ ਅੱਜ ਸ਼ਾਮ ਨੂੰ ਤੇਰਾ ਵਿਆਹ ਹੋਵੇਗਾ ਤੇ ਉਸ ਤੋਂ ਤੁਰੰਤ ਬਾਅਦ ਤੇਰੀ ਵਿਦਾਈ ਹੋਵੇਗੀ। ਮੈਂ ਜਾਣਦੀ ਸੀ ਕਿ ਮੇਰੀ ਕਿਸਮਤ ਡੁੱਬਣ ਵਾਲੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਇੰਨੀ ਜਲਦੀ ਡੁੱਬ ਜਾਵੇਗੀ। ਖੈਰ, ਮੈਂ ਮਰਨਾ ਤਾਂ ਹੈ ਹੀ ਸੀ, ਤਾਂ ਕੀ ਜਲਦੀ ਤੇ ਕੀ ਦੇਰ ਨਾਲ। ਮੈਂ ਆਪਣੇ ਮੰਜੇ ਤੋਂ ਉੱਠੀ ਤੇ ਕਮਰੇ ਤੋਂ ਬਾਹਰ ਚਲੀ ਗਈ। ਮੈਂ ਆਪਣੇ ਹੱਥ ਪੈਰ ਧੋਤੇ। ਅੱਜ ਨਾਸ਼ਤਾ ਕਰਨ ਦੀ ਬਜਾਏ ਮੈਨੂੰ ਕੋਈ ਜ਼ਹਿਰ ਖਵਾ ਦੇਵੇ। ਮੈਂ ਨਾਸ਼ਤਾ ਕਰਕੇ ਖੜ੍ਹੀ ਹੋ ਗਈ। ਦਰਵਾਜ਼ੇ 'ਤੇ ਖਟਖਟ ਹੋਈ ਤਾਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੁਝ ਲੋਕ ਸਮਾਨ ਲੈ ਕੇ ਖੜ੍ਹੇ ਸੀ। ਸ਼ਾਇਦ ਉਸ ਪਹਿਲਵਾਨ ਨੇ ਉਹਨਾਂ ਨੂੰ ਭੇਜਿਆ ਸੀ। ਮੇਰੇ ਲਈ ਬਹੁਤ ਸਾਰੇ ਕੱਪੜੇ, ਜੁੱਤੀਆਂ ਤੇ ਮੇਕਅਪ ਦਾ ਸਮਾਨ ਸੀ। ਮੈਂ ਦੁਖੀ ਦਿਲ ਨਾਲ ਇਹ ਸਭ ਕੁਝ ਦੇਖਿਆ ਤੇ ਅੰਦਰ ਚਲੀ ਗਈ। ਮੇਰੀ ਭੈਣ ਵੀ ਦੁਖੀ ਹੋ ਗਈ। ਉਹ ਸਾਰਾ ਸਮਾਨ ਲੈ ਕੇ ਕਮਰੇ ਵਿੱਚ ਆਈ ਤਾਂ ਉਸਨੇ ਇਹ ਸਾਰਾ ਸਮਾਨ ਮੇਰੇ ਸਾਹਮਣੇ ਪਏ ਮੰਜੇ 'ਤੇ ਸੁੱਟ ਦਿੱਤਾ ਤੇ ਰੋਣ ਲੱਗ ਪਈ। ਉਸਨੇ ਕਿਹਾ ਕਿ ਇਸ ਘਟੀਆ ਵਿਅਕਤੀ ਨੂੰ ਬਿਲਕੁਲ ਸ਼ਰਮ ਨਹੀਂ ਆਈ ਤੇਰਾ ਨਾਂ ਲੈਂਦਿਆਂ। ਉਸਨੇ ਕਿਹਾ ਕਿ ਉਸਦੀ ਧੀ ਦਾ ਵੀ ਅਜਿਹਾ ਵਿਆਹ ਹੋਵੇਗਾ ਤੇ ਇਹੋ ਜਿਹੇ ਬੇਰਹਿਮ ਬੰਦੇ ਨਾਲ ਹੀ ਹੋਵੇ। ਮੈਂ ਕੋਈ ਜਵਾਬ ਨਾ ਦਿੱਤਾ ਤੇ ਮੈਂ ਨਹਾਉਣ ਲਈ ਚਲੀ ਗਈ। ਜਦੋਂ ਹੀ ਮੈਂ ਨਹਾ ਕੇ ਵਾਪਸ ਆਈ ਤਾਂ ਸਾਹਮਣੇ ਮੇਰਾ ਭਰਾ ਖੜ੍ਹਾ ਸੀ। ਉਹ ਬਹੁਤ ਸ਼ਰਮਿੰਦਾ ਸੀ। ਮੇਰੇ ਨਾਲ ਆਪਣੀਆਂ ਅੱਖਾਂ ਨਹੀਂ ਮਿਲਾ ਸਕਦਾ ਸੀ। ਉਸੇ ਟਾਈਮ ਹੀ ਮੈਂ ਆਪਣੇ ਭਰਾ ਕੋਲ ਗਈ ਤੇ ਕਿਹਾ ਕਿ ਤੁਸੀਂ ਸ਼ਰਮਿੰਦਾ ਨਾ ਹੋਵੋ, ਮੈਂ ਤੁਹਾਡਾ ਕਦੇ ਵੀ ਸਿਰ ਝੁਕਣ ਨਹੀਂ ਦੇਵਾਂਗੀ। ਉਹ ਪਾਲਾ ਪਹਿਲਵਾਨ ਨੂੰ ਆਪਣੀ ਕੁਸ਼ਤੀ 'ਤੇ ਬਹੁਤ ਮਾਣ ਹੈ। ਉਹ ਮਾਣ ਨਾਲ ਨਾਬਾਲਗ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ। ਦੇਖਿਓ, ਇੱਕ ਦਿਨ ਉੱਪਰ ਵਾਲਾ ਉਸ ਨੂੰ ਜ਼ਰੂਰ ਸਜ਼ਾ ਦੇਵੇਗਾ। ਉਹ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਨਹੀਂ ਕਰ ਸਕਦਾ। ਭਰਾ ਨੇ ਕਿਹਾ, ਪਰ ਤੇਰੇ ਜਾਣ ਦੀ ਸਜ਼ਾ ਕੀ ਹੈ? ਤੇਰਾ ਕਸੂਰ ਕੀ ਹੈ? ਮੈਂ ਆਪਣੇ ਭਰਾ ਨੂੰ ਦਿਲਾਸਾ ਦਿੱਤਾ ਕਿ ਮੇਰੇ 'ਤੇ ਤਸੱਲੀ ਕਰੋ ਤੇ ਮੇਰੀ ਆਵਾਜ਼ ਸੁਣ ਕੇ ਮੇਰੇ ਭਰਾ ਨੂੰ ਕੁਝ ਹੌਸਲਾ ਮਿਲਿਆ। ਸ਼ਾਮ ਦਾ ਟਾਈਮ ਹੋ ਗਿਆ। ਮੈਨੂੰ ਦੁਲਹਨ ਬਣਾਇਆ ਗਿਆ ਤੇ ਦੁਲਹਨ ਮੈਂ ਬਣ ਗਈ, ਪਰ ਮੇਰਾ ਦਿਲ ਖੂਨ ਦੇ ਹੰਝੂ ਰੋ ਰਿਹਾ ਸੀ। ਮੈਂ ਪਾਲਾ ਪਹਿਲਵਾਨ ਦੀ ਦੁਲਹਨ ਬਣ ਰਹੀ ਸੀ। ਸੋਚ ਰਹੀ ਸੀ, ਇਹ ਨਹੀਂ ਹੋ ਸਕਦਾ ਕਿ ਇੱਕ ਦਿਨ ਮੇਰੀ ਕਿਸਮਤ ਕਿਵੇਂ ਬਦਲ ਜਾਵੇਗੀ। ਇਹ ਸਭ ਕੁਝ ਅਚਾਨਕ ਹੀ ਹੋ ਗਿਆ। ਮੇਰੇ ਹੰਝੂ ਨਹੀਂ ਰੁਕ ਰਹੇ ਸੀ। ਵਿਆਹ ਦੀ ਬਰਾਤ ਆ ਗਈ।
ਤੇ ਮੈਂ ਵਿਦਾਈ ਲੈ ਕੇ ਪਾਲਾ ਪਹਿਲਵਾਨ ਦੇ ਘਰ ਆ ਗਈ। ਉਸ ਵਿਅਕਤੀ ਦੇ ਪਰਿਵਾਰਕ ਮੈਂਬਰ ਮੈਨੂੰ ਦੇਖ ਕੇ ਹੈਰਾਨ ਰਹਿ ਗਏ। ਉਸ ਦੀਆਂ 6 ਪਤਨੀਆਂ ਸੁੰਦਰ ਤੇ ਭਰਪੂਰ ਸਰੀਰਾਂ ਦੀਆਂ ਮਾਲਕ ਸੀ। ਉਹਨਾਂ ਦੀ ਸਿਹਤ ਵੀ ਬਹੁਤ ਵਧੀਆ ਸੀ। ਉਸ ਸਮੇਂ ਮੈਂ ਬਹੁਤ ਨਾਜ਼ੁਕ ਸਰੀਰ ਦੀ ਸੀ। ਉਸ ਦੀ ਧੀ ਵੀ ਸੀ। ਮੈਨੂੰ ਦੇਖ ਕੇ ਗੁੱਸੇ ਨਾਲ ਮੂੰਹ ਫੇਰ ਕੇ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਪਹਿਲਵਾਨ ਨੇ ਉਸ ਨੂੰ ਬੁਲਾਇਆ ਤੇ ਕਿਹਾ, ਇੱਥੇ ਆਓ ਤੇ ਆਪਣੀ ਨਵੀਂ ਮਾਂ ਨੂੰ ਮਿਲੋ। ਉੱਚੀ ਆਵਾਜ਼ ਤੋਂ ਨਾਰਾਜ਼ ਹੋ ਕੇ ਉਹ ਮੇਰੇ ਨੇੜੇ ਆ ਕੇ ਬੈਠ ਗਈ ਤੇ ਕੁਝ ਦੇਰ ਬਾਅਦ ਪਾਲਾ ਮੈਨੂੰ ਕਮਰੇ ਵਿੱਚ ਲੈ ਗਿਆ। ਮੈਨੂੰ ਲੱਗਿਆ ਜਿਵੇਂ ਕਿਸੇ ਨੇ ਮੇਰਾ ਦਿਲ ਮੁੱਠੀ 'ਚ ਫੜ ਲਿਆ ਹੋਵੇ। ਜਿਵੇਂ ਉਸਨੇ ਮੈਨੂੰ ਕਮਰੇ ਵਿੱਚ ਬੰਦ ਕੀਤਾ, ਮੈਨੂੰ ਲੱਗਿਆ ਕਿ ਮੇਰਾ ਸਾਹ ਰੁਕ ਗਿਆ। ਉਹ ਮੇਰੇ ਕੋਲ ਆ ਕੇ ਮੰਜੇ 'ਤੇ ਬੈਠ ਗਿਆ। ਉਹ ਮੇਰੇ ਸਾਹਮਣੇ ਬੈਠਾ ਸੀ। ਮੈਨੂੰ ਉਸ ਵਿਅਕਤੀ ਦੀ ਸ਼ਕਲ ਤੋਂ ਬਹੁਤ ਨਫ਼ਰਤ ਲੱਗ ਰਹੀ ਸੀ। ਮੈਂ ਉਸ ਨੂੰ ਦੇਖਣਾ ਪਸੰਦ ਨਹੀਂ ਕਰਦੀ ਸੀ। ਉਹ ਮੇਰੀ ਤਾਰੀਫ਼ ਕਰਦਾ ਰਿਹਾ ਤੇ ਮੇਰੇ ਲਈ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਰਿਹਾ, ਪਰ ਮੈਨੂੰ ਉਸ ਨਾਲ ਨਫ਼ਰਤ ਸੀ। ਹੌਲੀ-ਹੌਲੀ ਉਹ ਮੇਰੇ ਨੇੜੇ ਆ ਰਿਹਾ ਸੀ। ਮੈਂ ਦੁਖੀ ਦਿਲ ਨਾਲ ਅੱਖਾਂ ਬੰਦ ਕਰ ਲਈਆਂ। ਮੈਂ ਕੱਲ੍ਹ ਤੋਂ ਰੋ ਰਹੀ ਸੀ। ਰੋਂਦੇ ਹੋਇਆਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ। ਇਸ ਸਮੇਂ ਵੀ ਦੋ ਹੰਝੂ ਮੇਰੀਆਂ ਗੱਲ੍ਹਾਂ 'ਤੇ ਡਿੱਗ ਪਏ। ਜਿਵੇਂ ਹੀ ਮੈਂ ਬੇਰਹਿਮੀ ਨਾਲ ਉਹਨਾਂ ਨੂੰ ਪੂੰਝ ਲਿਆ, ਉਹ ਮੇਰੇ ਬਹੁਤ ਨੇੜੇ ਆ ਗਿਆ। ਉਸ ਦੇ ਸਰੀਰ ਵਿੱਚੋਂ ਨਿਕਲਦੀ ਬਦਬੂ ਮੇਰੇ ਨੱਕ ਵਿੱਚ ਵੱਜਣ ਲੱਗੀ। ਮੇਰੀ ਇਹ ਰਾਤ ਕਿਸੇ ਨਰਕ ਤੋਂ ਘੱਟ ਨਹੀਂ ਸੀ, ਕਿਉਂਕਿ ਮੈਂ ਉਸ ਵਿਅਕਤੀ ਨਾਲ ਨਫ਼ਰਤ ਕਰਦੀ ਸੀ। ਉਸ ਨੇ ਮੈਨੂੰ ਇੱਕ ਨਾਜ਼ੁਕ ਗੁੱਡੀ ਵਾਂਗ ਆਪਣੀਆਂ ਮੋਟੀਆਂ ਬਾਹਾਂ ਵਿੱਚ ਫੜ ਲਿਆ ਤੇ ਮੇਰੇ ਪੂਰੇ ਮੂੰਹ ਵਿੱਚ ਇੱਕ ਚੀਕ ਨਿਕਲ ਗਈ। ਉਹ ਪੂਰੀ ਤਰ੍ਹਾਂ ਨਾਲ ਮੇਰੇ ਪਿਆਰ 'ਚ ਡੁੱਬ ਗਿਆ, ਪਰ ਮੈਂ ਉਸ ਨੂੰ ਦੇਖਣਾ ਪਸੰਦ ਨਹੀਂ ਕਰਦੀ ਸੀ। ਉਹ ਹਰ ਰੋਜ਼ ਮੇਰੇ ਲਈ ਨਵੇਂ-ਨਵੇਂ ਕੱਪੜੇ ਲੈ ਕੇ ਆਉਂਦਾ, ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਲੈ ਕੇ ਆਉਂਦਾ, ਪਰ ਮੈਂ ਉਸਦੇ ਲਿਆਂਦੇ ਕੱਪੜੇ ਨਹੀਂ ਪਾਉਂਦੀ ਸੀ। ਮੈਂ ਸਾਦੇ ਕੱਪੜੇ ਪਾ ਕੇ ਸਾਦੀ ਜ਼ਿੰਦਗੀ ਜਿਉਂਦੀ ਸੀ। ਮੇਰੇ ਵਿਆਹ ਨੂੰ ਇੱਕ ਮਹੀਨਾ ਬੀਤ ਗਿਆ, ਪਰ ਮੈਂ ਅੱਜ ਤੱਕ ਉਸ ਵਿਅਕਤੀ ਵੱਲ ਦੇਖਿਆ ਤੱਕ ਨਹੀਂ ਸੀ, ਉਸ ਨਾਲ ਗੱਲ ਵੀ ਨਹੀਂ ਕੀਤੀ ਸੀ। ਮੈਂ ਇੱਕ ਸ਼ਬਦ ਨਹੀਂ ਬੋਲਦੀ ਸੀ। ਉਹ ਸ਼ਾਇਦ ਸੋਚਦਾ ਸੀ ਕਿ ਉਸ ਦੀ ਦੌਲਤ, ਪਿਆਰ, ਮਹਿੰਗੇ ਕੱਪੜੇ ਤੇ ਗਹਿਣੇ ਮੈਨੂੰ ਉਸ ਦੇ ਪਿਆਰ ਕਰਨ ਲਈ ਮਜਬੂਰ ਕਰ ਦੇਣਗੇ, ਪਰ ਇਸ ਵਿਅਕਤੀ ਦੀ ਗਲਤਫਹਿਮੀ ਸੀ। ਉਹ ਮੇਰੇ ਨਾਲ ਗੱਲ ਕਰਦਾ ਸੀ, ਪਰ ਮੈਂ ਅੱਜ ਤੱਕ ਉਸ ਦੀ ਕਿਸੇ ਵੀ ਗੱਲ ਦਾ ਉਸ ਨੂੰ ਜਵਾਬ ਨਹੀਂ ਦਿੱਤਾ ਸੀ। ਮੈਂ ਚੁੱਪਚਾਪ ਉਸਦਾ ਸਾਰਾ ਕੰਮ ਕਰਦੀ ਸੀ, ਪਰ ਉਸ ਨਾਲ ਗੱਲ ਨਾ ਕੀਤੀ। ਮੈਂ ਉਸ ਵੱਲ ਤੱਕਿਆ ਵੀ ਨਹੀਂ ਸੀ। ਉਹ 45 ਸਾਲ ਦਾ ਤਕੜਾ ਪਹਿਲਵਾਨ ਸੀ। ਮੇਰੇ ਮੂੰਹੋਂ ਆਪਣੀ ਸਿਫਤ ਸੁਣਨਾ ਚਾਹੁੰਦਾ ਸੀ। ਉਹ ਆਪਣੇ ਆਪ ਨੂੰ ਮੇਰੀਆਂ ਅੱਖਾਂ ਵਿੱਚ ਦੇਖਣਾ ਚਾਹੁੰਦਾ ਸੀ। ਮੇਰੇ ਮੂੰਹ ਵਿੱਚੋਂ ਆਪਣੇ ਲਈ ਪਿਆਰ ਦਾ ਇਜ਼ਹਾਰ ਸੁਣਨਾ ਚਾਹੁੰਦਾ ਸੀ, ਪਰ ਮੇਰੀ ਚੁੱਪ ਉਸ ਨੂੰ ਉਦਾਸ ਕਰ ਦਿੱਤਾ। ਜਿਸ ਨੇ ਇੱਕ ਔਰਤ ਪਿਆਰ ਦੇ ਇਜ਼ਹਾਰ ਸੁਣਨ ਦੀ ਉਡੀਕ ਕਰਦੀ ਹੈ, ਉਸੇ ਤਰ੍ਹਾਂ ਇੱਕ ਮਰਦ ਵੀ ਕਰਦਾ ਹੈ। ਇੱਕ ਵਾਰ ਮੈਨੂੰ ਪਤਾ ਲੱਗਿਆ ਕਿ ਛਿੰਦੇ ਪਹਿਲਵਾਨ ਦਾ ਸਾਹਮਣਾ ਪਾਲਾ ਪਹਿਲਵਾਨ ਨਾਲ ਹੋਵੇਗਾ, ਜੋ ਪਾਲਾ ਪਹਿਲਵਾਨ ਤੋਂ ਉਮਰ ਵਿੱਚ ਵੱਡਾ ਸੀ ਤੇ ਬਦਲੇ ਵਿੱਚ ਹਾਰਨ ਵਾਲਾ ਆਪਣੀ ਧੀ ਦਾ ਹੱਥ ਦੂਜੇ ਹੱਥ ਦੇ ਦੇ ਦੇਵੇਗਾ। ਮੈਂ ਰੱਬ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਜਿਸ ਤਰ੍ਹਾਂ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ, ਇਸ ਦੀ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਵੇ। ਅੱਜ ਉਸ ਨੂੰ ਇਹ ਸਬਕ ਸਿਖਾ ਦੇਵੀਂ ਕਿ ਦੂਜਿਆਂ ਦੀ ਜ਼ਿੰਦਗੀ ਬਰਬਾਦ ਕਰਨ ਵਾਲਾ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਕਦੇ ਖੁਸ਼ ਨਹੀਂ ਰਹਿ ਸਕਦਾ। ਉਹਦੇ ਮੇਰੇ ਦਿਲ ਖੁਸ਼ੀ ਨਾਲ ਭਰ ਗਿਆ ਜਦੋਂ ਛਿੰਦੇ ਪਹਿਲਵਾਨ ਤੋਂ ਪਾਲਾ ਮੈਚ ਹਾਰ ਗਿਆ ਤੇ ਉਸ ਆਦਮੀ ਨੇ ਕਿਹਾ ਕਿ ਉਹ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰਵਾ ਦੇਵੇ। ਛਿੰਦੇ ਪਹਿਲਵਾਨ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਤੂੰ ਆਪਣੇ ਸ਼ਬਦਾਂ ਤੋਂ ਪਿੱਛੇ ਨਹੀਂ ਹਟੇਗਾ, ਕਿਉਂਕਿ ਤੂੰ ਆਪਣੀ ਜ਼ਬਾਨ ਦਾ ਪੱਕਾ ਹੈ। ਹੁਣ ਵਾਰੀ ਮੇਰੀ ਸੀ ਪਾਲਾ ਪਹਿਲਵਾਨ ਦੀ ਹਾਰ ਦਾ ਜਸ਼ਨ ਮਨਾਉਣ ਦੀ। ਇਹ ਉਸ ਤਰ੍ਹਾਂ ਸੀ ਜਿਵੇਂ ਉਹ ਆਪਣੇ ਹੀ ਵਾਲ ਪੁੱਟ ਰਿਹਾ ਸੀ। ਉਹ ਉਸ ਵਿਅਕਤੀ ਦੇ ਸਾਹਮਣੇ ਬੇਵਸੀ ਦੇ ਹੰਝੂ ਵਹਾ ਰਿਹਾ ਸੀ, ਪਰ ਆਪਣੀਆਂ ਗੱਲਾਂ ਤੋਂ ਕਦੇ ਵੀ ਉਹ ਪਿੱਛੇ ਨਹੀਂ ਹਟ ਸਕਦਾ ਸੀ। ਜਦੋਂ ਉਸਨੇ ਘਰ ਆ ਕੇ ਆਪਣੀ ਪਤਨੀ ਤੇ ਧੀ ਨੂੰ ਇਹ ਖਬਰ ਦੱਸੀ ਤਾਂ ਉਹ ਰੋਣ ਲੱਗ ਗਿਆ। ਉਸਨੇ ਕਿਹਾ ਕਿ ਮੈਂ ਬਹੁਤ ਛੋਟੀ ਹਾਂ। ਉਹ ਆਪਣੇ ਪਿਤਾ ਦੇ ਸਾਹਮਣੇ ਭੁੱਬਾਂ ਮਾਰ ਕੇ ਰੋ ਰਹੀ ਸੀ, ਤਰਲੇ ਕਰ ਰਹੀ ਸੀ। ਪਾਲਾ ਪਹਿਲਵਾਨ ਦੀਆਂ ਅੱਖਾਂ ਵਿੱਚ ਵੀ ਹੰਝੂ ਵਹਿ ਰਹੇ ਸੀ। ਉਹ ਹੁਣ ਇਸ ਦਰਦ ਨੂੰ ਸਮਝਦਾ ਸੀ ਜੋ ਮੈਂ ਤੇ ਮੇਰੇ ਭਰਾ ਨੇ ਉਸ ਸਮੇਂ ਝੱਲਿਆ ਸੀ। ਉਹ ਵਿਅਕਤੀ ਸ਼ਾਇਦ ਹੁਣ ਪਛਤਾ ਰਿਹਾ ਸੀ। ਉਸ ਦੀ ਧੀ ਦਾ ਵਿਆਹ ਉਸ ਛਿੰਦੇ ਪਹਿਲਵਾਨ ਨਾਲ ਹੋ ਰਿਹਾ ਸੀ। ਪਹਿਲਵਾਨ ਦੀ ਧੀ ਦੀ ਵਿਦਾਈ ਦੇ ਸਮੇਂ ਉਸ ਦੀ ਧੀ ਬਹੁਤ ਹੀ ਜ਼ਿਆਦਾ ਰੋ ਰਹੀ ਸੀ। ਇਹ ਸਭ ਕੁਝ ਤਾਂ ਮੇਰੇ ਨਾਲ ਵੀ ਹੋਇਆ ਸੀ। ਅੱਜ ਦੀ ਰਾਤ ਪਾਲਾ ਪਹਿਲਵਾਨ ਦੀ ਧੀ ਦੀ ਵੀ ਉਹ ਦੁੱਖ ਝੱਲੇਗੀ ਜੋ ਮੈਂ ਆਪਣੀ ਵਿਆਹ ਵਾਲੀ ਰਾਤ ਝੱਲਿਆ ਸੀ। ਜਿਸ ਦਰਦ ਵਿੱਚ ਮੈਂ ਲੰਘੀ ਸੀ, ਇਹ ਸਭ ਕੁਝ ਉਸ ਨਾਲ ਹੋਣ ਵਾਲਾ ਸੀ। ਇਸ ਦ੍ਰਿਸ਼ ਨੂੰ ਦੇਖ ਕੇ ਮੈਂ ਬਰਦਾਸ਼ਤ ਨਾ ਕਰ ਸਕੀ ਤੇ ਮੈਂ ਉੱਥੋਂ ਹਟ ਗਈ। ਉਸ ਵਿਅਕਤੀ ਨੇ ਪਹਿਲਵਾਨ ਨੂੰ ਦੁਬਾਰਾ ਉਸ ਦੀ ਧੀ ਨਾਲ ਮਿਲਣ ਤੱਕ ਨਹੀਂ ਦਿੱਤਾ। ਇਸ ਲਈ ਉਹ ਹੁਣ ਜ਼ਿਆਦਾਤਰ ਰੋਂਦਾ ਸੀ ਤੇ ਬਿਮਾਰ ਵੀ ਰਹਿਣ ਲੱਗ ਪਿਆ ਸੀ। ਇੱਕ ਵਾਰ ਉਹ ਮੇਰੇ ਸਾਹਮਣੇ ਆਇਆ ਤੇ ਹੱਥ ਜੋੜ ਕੇ ਬੋਲਣ ਲੱਗਿਆ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ, ਮੈਂ ਤੇਰੇ ਤੇ ਬਹੁਤ ਜ਼ੁਲਮ ਕੀਤੇ ਤੇ ਤੂੰ ਮੇਰੇ ਵੱਲ ਦੇਖਿਆ ਤੱਕ ਨਹੀਂ। ਮੈਂ ਜਦੋਂ ਇੱਕ ਵਾਰ ਦੇਖਿਆ ਤਾਂ ਤੇਰੇ ਨਾਲ ਪਿਆਰ ਹੋ ਗਿਆ। ਇਹ ਨਹੀਂ ਸੋਚਿਆ ਕਿ ਤੇਰੀਆਂ ਇੱਛਾਵਾਂ ਤੇ ਪਸੰਦ ਵੀ ਮਾਇਨੇ ਰੱਖਦੀ ਹੈ। ਮੈਂ ਤੇਰੀਆਂ ਅੱਖਾਂ ਵਿੱਚ ਹਮੇਸ਼ਾ ਆਪਣੇ ਲਈ ਨਫ਼ਰਤ ਦੇਖੀ ਹੈ ਤੇ ਮੈਂ ਸੋਚਿਆ ਸੀ ਕਿ ਮੇਰੀ ਦੌਲਤ, ਮੇਰਾ ਪਿਆਰ ਤੈਨੂੰ ਬਦਲ ਦੇਵੇਗਾ, ਪਰ ਨਹੀਂ, ਤੇਰੀ ਨਫ਼ਰਤ ਤੇ ਚੁੱਪ ਨਹੀਂ ਟੁੱਟੀ। ਅਜਿਹੀਆਂ ਔਰਤਾਂ ਨਾਲ ਜ਼ਿੰਦਗੀ ਜਿਉਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ, ਜੋ ਬਦਲੇ ਵਿੱਚ ਪਿਆਰ ਨਹੀਂ ਕਰਦੀਆਂ ਤੇ ਨਾ ਹੀ ਉਸ ਨੂੰ ਉਸ ਤਰ੍ਹਾਂ ਪਿਆਰ ਕੀਤਾ ਜਾਂਦਾ ਹੈ। ਮੈਂ ਜ਼ਿੰਦਗੀ ਜੀ ਰਿਹਾ, ਤੇਰੇ ਹੰਝੂਆਂ ਨੇ ਮੇਰਾ ਹੌਸਲਾ ਗਵਾ ਦਿੱਤਾ। ਮੇਰੀ ਧੀ ਨਾਲ ਵੀ ਉਹੀ ਕੁਝ ਹੋਇਆ ਜਿਵੇਂ ਮੈਂ ਤੇਰੇ ਨਾਲ ਕੀਤਾ। ਕਿਰਪਾ ਕਰਕੇ ਮੈਨੂੰ ਮਾਫ਼ ਕਰ ਦੇ। ਇਹ ਕਹਿ ਕੇ ਉਸਨੇ ਤਲਾਕ ਦੇ ਕਾਗਜ਼ ਮੇਰੇ ਸਾਹਮਣੇ ਰੱਖ ਦਿੱਤੇ। ਉਸਨੇ ਕਿਹਾ ਕਿ ਮੈਂ ਇਹ ਮੁਸੀਬਤਾਂ ਪੈਦਾ ਕੀਤੀਆਂ ਹਨ, ਤੂੰ ਵੀ ਇੱਦਾਂ ਇਸ 'ਤੇ ਦਸਤਖਤ ਕਰ ਦੇ ਤੇ ਆਜ਼ਾਦ ਹੋ ਜਾ।
ਮੈਂ ਤੈਨੂੰ ਹੋਰ ਕੈਦ ਵਿੱਚ ਨਹੀਂ ਰੱਖਣਾ ਚਾਹੁੰਦਾ। ਜਿੰਨਾ ਜ਼ਿਆਦਾ ਤੂੰ ਮੇਰੇ ਨਾਲ ਇਸ ਜੇਲ੍ਹ 'ਚ ਰਹੇਂਗੀ ਤੇ ਤੜਫੇਂਗੀ, ਓਨਾ ਜ਼ਿਆਦਾ ਮੈਨੂੰ ਤੇਰੀ ਹਾਅ ਲੱਗੂਗੀ। ਤਲਾਕ ਦੇ ਕਾਗਜ਼ਾਂ 'ਤੇ ਦਸਤਖ਼ਤ ਕਰਦੇ ਸਮੇਂ ਮੈਨੂੰ ਇੰਜ ਲੱਗਿਆ ਜਿਵੇਂ ਮੈਂ ਕਿਸੇ ਜ਼ਾਲਮ ਦਰਿੰਦੇ ਦੀ ਕੈਦ 'ਚੋਂ ਰਿਹਾਅ ਹੋ ਰਹੀ ਹੋਵਾਂ। ਹੁਣ ਮੈਂ ਆਪਣੇ ਭਰਾ ਦੇ ਘਰ ਆ ਗਈ ਤੇ ਪਹਿਲਵਾਨ ਨਾਲ ਬਿਤਾਏ ਇਹ 6 ਮਹੀਨੇ ਮੇਰੇ ਲਈ ਨਰਕ ਤੋਂ ਘੱਟ ਨਹੀਂ ਸੀ। ਮੈਂ ਇਹਨਾਂ ਦਿਨਾਂ ਨੂੰ ਭੁੱਲ ਨਹੀਂ ਸਕਦੀ ਸੀ। ਰਾਤ ਨੂੰ ਚੀਕਾਂ ਮਾਰ-ਮਾਰ ਕੇ ਉੱਠਦੀ ਸੀ। ਮੇਰਾ ਭਰਾ ਨੇ ਮੇਰੀ ਹਾਲਤ ਨੂੰ ਦੇਖ ਕੇ ਮੈਨੂੰ ਸ਼ਹਿਰ ਪੜ੍ਹਨ ਲਈ ਭੇਜ ਦਿੱਤਾ। ਹੁਣ ਸ਼ਹਿਰ ਵਿੱਚ ਆ ਕੇ ਮੇਰੀ ਹਾਲਤ ਵਿੱਚ ਸੁਧਾਰ ਆ ਰਿਹਾ ਹੈ। ਮੈਂ ਆਪਣੇ ਅਤੀਤ ਨੂੰ ਭੁੱਲਣ ਲੱਗੀ ਹਾਂ। ਕਾਸ਼!